Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਮਾਤਾ ਰਾਣੀ ਦੇ ਚੇਤਰ ਦੇ ਨਵਰਾਤਰਿਆਂ ਦੇ ਚੱਲਦੇ ਜਿੱਥੇ ਲੋਕਾਂ ਵੱਲੋਂ ਨਵਰਾਤਰਿਆਂ ਵਿੱਚ ਵਰਤ ਰੱਖੇ ਜਾਂਦੇ ਹਨ, ਉੱਥੇ ਉਦੋਂ ਬਾਜ਼ਾਰ ਵਿੱਚ ਵਿਕਣ ਵਾਲਾ ਸਮਾਨ ਜਿਵੇਂ ਆਟਾ, ਚਾਵਲ ਤੇ ਚਿਪਸ ਵਗੈਰਾ ਦੀ ਕਾਫੀ ਮਿਲਾਵਟ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਜਿਸ ਦੇ ਚੱਲਦੇ ਫੂਡ ਸਪਲਾਈ ਅਧਿਕਾਰੀਆਂ ਵੱਲੋਂ ਢਾਬ ਦੇ ਵਿੱਚ ਸਵਾਂਕ ਮੰਡੀ ਤੇ ਮਾਰਵਾੜੀ ਬਾਜ਼ਾਰ ਦੇ ਵਿੱਚ ਰੇਡ ਕੀਤੀ ਗਈ ਅਤੇ ਕਈ ਦੁਕਾਨਾਂ ਦੇ ਸੈਂਪਲ ਵੀ ਭਰੇ ਗਏ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਕੁਮਾਰ, ਸਵਾਂਕ ਮੰਡੀ, ਨਮਕ ਮੰਡੀ।
ਤੁਹਾਡਾ ਕਾਹਦਾ ਕੰਮ ਹੈ?
ਸਾਡਾ ਕੰਮ ਗਰੋਸਰੀ ਆਈਟਮ।
ਇਹ 'ਚ ਕਿਹੜੀ ਟੀਮ ਪਹੁੰਚੀ ਸਾਡੇ ਕੋਲ?
ਹਾਂਜੀ, ਸਾਡੇ ਕੋਲ ਵੇਸਣ ਦਲੀਆ ਹੁੰਦਾ ਜੀ, ਬ੍ਰਾਂਡਡ ਵੇਚੀ ਦਾ ਅਸੀਂ। ਸਾਡੇ ਕੋਲ ਆਪਣਾ ਕੋਈ ਮੈਨੂਫੈਕਚਰਿੰਗ ਨਹੀਂ ਹੈਗੀ।
ਨਹੀਂ, ਤੁਹਾਡੇ ਕੋਲ ਕਿਹੜੇ ਅਫਸਰ ਪਹੁੰਚੇ ਸਰ?
ਅਫਸਰ ਫੂਡ ਸਪਲਾਈ ਵਾਲੇ ਕਹਿੰਦੇ ਐਸਐਸ ਲਾਇਸੈਂਸ ਵਾਸਤੇ ਅਪਲਾਈ ਕਰੋ ਜੀ ਤੇ ਸਫਾਈ ਰੱਖੋ।
ਹੋਰ ਕੋਈ ਗੱਲਬਾਤ ਕੀਤੀ?
ਹੋਰ ਵੀ ਬਾਤ ਅਸੀਂ ਬਣਾਉਂਦੇ ਨਹੀਂ।
ਪਰ ਲੱਗਦਾ ਕਿ ਇੱਕ ਦੁਕਾਨਦਾਰ ਦੀ ਵੀ ਜ਼ਿੰਮੇਵਾਰੀ ਦੀ ਸਫਾਈ ਦੀ।
ਬਿਲਕੁਲ ਜੀ, ਸਫਾਈ ਦੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਪੂਰਾ ਆਪਣਾ ਖਿਆਲ ਰੱਖਾਂਗੇ ਜੀ। ਉਹਨਾਂ ਕਹਿੰਦੇ ਨੇ ਜੀ ਲਾਇਸੈਂਸ ਵਾਸਤੇ ਅਪਲਾਈ ਕਰੋ ਤੇ ਸਫਾਈ ਦਾ ਖਿਆਲ ਰੱਖੋ।
ਤੁਸੀਂ ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਈ ਸਾਰੇ ਆਪਣਾ ਸਹੀ ਮਾਲ ਵੇਚਣ ਤੇ ਕੋਈ ਇਹੋ ਜਿਹਾ ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਅਫਸਰ ਆਪਣੀ ਡਿਊਟੀ ਤੇ ਆਏ ਆ, ਆਪਣੀ ਡਿਊਟੀ ਨਿਭਾ ਰਹੇ ਆ।
ਪਰ ਲੱਗਦਾ ਕਿ
ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਤੇ ਇੱਥੇ ਢਾਬ ਦੇ ਵਿੱਚ ਸਵਾਂਕ ਮੰਡੀ ਹੈ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ। ਤੋ ਅਸੀਂ ਜਿਹੜਾ ਹੁਣ ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ। ਤੋ ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਸੈਂਪਲ ਲੈ ਲਏ ਆ, ਜਿਹਨਾਂ ਨੂੰ ਅਸੀਂ ਫਰਦਰ ਲੈਬੋਰਟਰੀ ਦੇ ਲਈ ਜਾਂਚ ਦੇ ਲਈ ਭੇਜਾਂਗੇ।
ਨਵਰਾਤਰੇ ਰੱਖਦੇ?
ਦੇਖੋ, ਅੱਜ ਅਸੀਂ ਸਵਾਂਕ ਮੰਡੀ ਦੇ ਵਿੱਚ ਆਏ ਸੀ। ਸਵਾਂਕ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ, ਜਿੱਥੋਂ ਅੰਮ੍ਰਿਤਸਰ ਦੇ ਵਿੱਚ ਵਰਤ ਦੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ, ਪਰ ਬੜੀ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਆਪ ਬਾਜ਼ਾਰ ਸਾਰਾ ਬੰਦ ਕਰ ਲਿਆ, ਜਿਸ ਕਰਕੇ ਜਿਹੜਾ ਹੈ ਸਾਡੇ ਸੈਂਪਲਿੰਗ ਦੇ ਵਿੱਚ ਬਹੁਤ ਦਿੱਕਤ ਆਈ ਹੈ। ਇਹਨਾਂ ਨੂੰ ਆਪ ਸਾਨੂੰ ਦੁਕਾਨਾਂ ਤੋਂ ਸੈਂਪਲ ਭਰਵਾਉਣੇ ਚਾਹੀਦੇ ਸੀ। ਕੌਨਫੀਡੈਂਟਲੀ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਵਧੀਆ ਮੈਸੇਜ ਆਉਣਾ ਸੀ ਕਿ ਅਸੀਂ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਮਿਲਾਵਟ ਵਗੈਰਾ ਨਹੀਂ ਕਰ ਰਹੇ, ਪਰੰਤੂ ਇਹਨਾਂ ਨੇ ਦੁਕਾਨਾਂ ਬੰਦ ਕਰ ਲਈਆਂ, ਡਰ ਨਾਲ ਕੀਤੀਆਂ ਜਾਂ ਕਿਸ ਤਰ੍ਹਾਂ ਵੀ ਕੀਤੀਆਂ, ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਹੀ ਜਿਹੜਾ ਹੈ ਐਕਸਪਾਇਰੀ ਵਗੈਰਾ ਦੇਖ ਕੇ ਕੁੱਟੂ ਦਾ ਆਟਾ ਲਓ। ਕਈ ਵਾਰੀ ਕੀ ਹੁੰਦਾ, ਦੁਕਾਨਦਾਰ ਪੁਰਾਣਿਆਂ ਨਰਾਤਿਆਂ ਦਾ ਵੀ ਆਟਾ ਜਿਹੜਾ ਉਹ ਕੱਢ ਕੇ ਵੇਚਣ ਲੱਗ ਪੈਂਦਾ, ਜਿਸ ਨਾਲ ਦਿੱਕਤਾਂ ਆ ਜਾਂਦੀਆਂ। ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਵਰਤ ਨਾਲ ਰਿਲੇਟਡ, ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੈੱਕ।